ਸਵਾਗਤ ਹੈ ਜੀ ਤੁਹਾਡਾ FARID WORKERS channel ਤੇ। ਦੋਸਤੋ, ਮੈਂ ਆਸ ਕਰਦਾ ਤੁਸੀਂ ਠੀਕ ਠਾਕ ਹੋਵੋਗੇ, ਚੜ੍ਹਦੀ ਕਲਾ ਵਿੱਚ ਹੋਵੋਗੇ। ਬਹੁਤ ਨਿੰਦਣਯੋਗ ਘਟਨਾਵਾਂ ਵਰਤ ਰਹੀਆਂ ਹੁਣ ਦੇ ਸਮੇਂ ਦੇ ਵਿੱਚ, ਕਿਉਂਕਿ ਕਣਕ ਦੀ ਖੇਤੀ ਖਤਮ ਹੋ ਗਈ ਆ। ਪਹਿਲਾਂ ਅੱਗਾਂ ਲੱਗਦੀਆਂ ਸੀ, ਆਪਾਂ ਕਹਿੰਦੇ ਵੀ ਕੁਦਰਤੀ ਕਰੋਪੀ ਆ, ਜਾਂ ਆਪਾਂ ਕਹਿ ਸਕਦੇ ਹਾਂ ਵੀ ਸ਼ਰਾਰਤੀ ਅਨਸਰਾਂ ਨੇ ਕਣਕ ਦੀ ਫਸਲ ਨੂੰ ਅੱਗ ਲਾਤੀ। ਜੋ ਕਣਕ ਸੀ ਉਹ ਅੱਗ ਦੀ ਭੇਟ ਬਹੁਤ ਜ਼ਿਆਦਾ ਚੜ੍ਹ ਗਈ ਸੀ, ਆਪਾਂ ਨੂੰ ਸਾਰਿਆਂ ਨੂੰ ਪਤਾ ਹੀ ਹੈ। ਪਰ ਉੱਥੇ ਆਪਾਂ ਕਹਿੰਦੇ ਸੀਗੇ ਵੀ ਇਹ ਬਹੁਤ ਮਾੜਾ ਕੰਮ ਹੋਇਆ, ਹੋਇਆ ਵੀ ਮਾੜਾ, ਕੋਈ ਸ਼ੱਕ ਨਹੀਂ। ਜਿਹਦੀ ਕਣਕ ਮੱਚੀ ਆ, ਕਣਕ ਮੱਚਣ ਦੇ ਵਿੱਚ ਵਿੱਚ ਪਤਾ ਨਹੀਂ ਹਜ਼ਾਰਾਂ ਜਾਨਵਰ ਜੋ ਅੱਗ ਦੀ ਭੇਟ ਚੜ੍ਹ ਗਏ, ਘੁੱਗੀਆਂ, ਕਟਾਰਾਂ, ਸੱਪ, ਕੀੜੇ ਪਤੰਗੇ, ਪਤਾ ਨਹੀਂ ਕੀ ਕੀ, ਕੁਦਰਤ ਦੀ ਕਰੋਪੀ ਕਹਿ ਸਕਦੇ ਸੀਗੇ। ਉਦੋਂ ਵੀ ਬਹੁਤ ਮਾੜਾ ਕੰਮ ਹੋਇਆ, ਪਰ ਹੁਣ ਉਦੋਂ ਮਾੜਾ ਕੰਮ ਆਹ ਹੋਈ ਜਾਂਦਾ। ਅੱਜ ਅਸੀਂ ਮੋਗੇ ਤੋਂ ਕੋਟਕਪੂਰੇ ਵੱਲ ਨੂੰ ਆਉਂਦੇ ਸੀਗੇ, ਅਸੀਂ ਆਉਂਦੇ ਹੋਇਆਂ ਨੇ ਵੇਖਿਆ ਰਸਤੇ ਦੇ ਵਿੱਚ ਜ਼ਿਮੀਂਦਾਰ ਭਰਾਵਾਂ ਦੀ ਕਣਕ ਦੇ ਟਾਂਗਰ ਨੂੰ ਅੱਗ ਲਾਈ ਹੋਈ ਸੀ। ਇਹ ਅੱਗ ਇੰਨੀ ਖਤਰਨਾਕ ਸੀਗੀ ਕਿ ਕਿਤੇ ਧੂੰਆਂ ਸੜਕ 'ਤੇ ਕੁਛ ਨਹੀਂ ਦਿਸਦਾ ਸੀਗਾ। ਧੂੰਏਂ ਦੇ ਕਾਰਨ ਬਹੁਤ ਸਾਰੀਆਂ ਘਟਨਾਵਾਂ ਆਉਂਦੀਆਂ ਹਨ। ਤੁਸੀਂ ਵੇਖਿਆ ਹੋਣਾ, ਖਬਰ ਸੁਣੀ ਹੋਣੀ ਹੈ ਵੀ ਧੂੰਏਂ ਦੇ ਕਾਰਨ ਹੀ ਭੈਣ ਭਰਾ ਦੀ, ਫਰੀਦਕੋਟ ਦੇ ਭੈਣ ਭਰਾ ਸੀਗੇ, ਫਿਰੋਜ਼ਪੁਰ ਤੋਂ ਆਉਂਦੇ ਸੀਗੇ, ਉਹਨਾਂ ਦੀ ਰਸਤੇ ਵਿੱਚ ਅਚਾਨਕ ਮੌਤ ਹੋ ਗਈ ਸੀਗੀ ਅੱਗ ਦੇ ਵਿੱਚ ਝੁਲਸਣ ਦੇ ਕਾਰਨ। ਚਲੋ ਠੀਕ ਹੈ ਜੀ। ਹੁਣ ਕੀ ਹੁੰਦਾ, ਹੁਣ ਜ਼ਿਮੀਂਦਾਰ ਭਰਾ ਕਣਕ ਦੇ ਟਾਂਗਰ ਨੂੰ ਲਾਉਂਦੇ ਆ ਅੱਗ। ਉਹ ਅੱਗ ਇੰਨੀ ਭਿਆਨਕ ਹੁੰਦੀ ਆ, ਕਣਕ ਦਾ ਟਾਂਗਰ ਤਾਂ ਮੱਚ ਹੀ ਜਾਂਦਾ, ਉਹਦੇ ਵਿੱਚ ਵੀ ਯਾਨੀ ਕੀੜੇ ਪਤੰਗੇ ਜੋ ਮਿੱਤਰ ਕੀੜੇ ਹੁੰਦੇ ਸਾਰੇ ਮਰ ਜਾਂਦੇ। ਚਲੋ ਆਪਾਂ ਕਹਿੰਦੇ ਜ਼ਿਮੀਂਦਾਰ ਭਰਾਵਾਂ ਦੀ ਮਜਬੂਰੀ ਆ, ਇੱਥੇ ਕੁਝ ਨਹੀਂ ਕਰ ਸਕਦੇ, ਪਰ ਮਜਬੂਰੀ ਦੇ ਨਾਲ ਨਾਲ ਬਹੁਤ ਸਾਰੇ ਨੁਕਸਾਨ ਹੋਰ ਵੀ ਹੋ ਜਾਂਦੇ ਹਨ, ਜੋ ਕਿ ਉਹ ਨੁਕਸਾਨ ਤੋਂ ਬਚਿਆ ਜਾਂ ਕੁਦਰਤ ਨੂੰ ਬਚਾਇਆ ਜਾ ਸਕਦਾ। ਉਹ ਨੁਕਸਾਨ ਕੀ ਆ? ਹੁਣ ਤੁਸੀਂ ਵੇਖੋਗੇ ਆਹ ਰੋਡ ਦੇ ਨਾਲ ਅੱਗ ਲੱਗੀ ਹੋਈ ਸੀਗੀ। ਰੋਡ ਦੇ ਨਾਲ ਅੱਗ ਲੱਗਣ ਦੇ ਨਾਲ ਨਾਲ ਜੋ ਅੱਗ ਖੇਤਾਂ ਤੋਂ ਬਾਹਰ ਰੋਡ ਦੇ ਨਾਲ ਦਰਖਤ ਲੱਗੇ ਹੁੰਦੇ ਆ ਜਾਂ ਪੇੜ ਪੌਦੇ ਲੱਗੇ ਹੁੰਦੇ ਆ, ਉਹਨਾਂ ਤੱਕ ਅੱਗ ਪਹੁੰਚ ਜਾਂਦੀ। ਥੱਲੇ ਘਾਹ ਜਾਂ ਸੁੱਕਾ ਘਾਹ ਹੁੰਦਾ ਜਾਂ ਕੋਈ ਬਾਲਣ ਹੁੰਦਾ, ਉਸ ਨੂੰ ਅੱਗ ਪੈ ਜਾਂਦੀ ਹੈ ਅਚਾਨਕ। ਹੁਣ ਤੁਸੀਂ ਵੇਖੋਗੇ ਵੀ 10 ਦਰਖਤਾਂ ਦੇ ਮਗਰ 2-4 ਦਰਖਤ ਅੱਗ ਦੀ ਲਪੇਟ ਦੇ ਵਿੱਚ ਆਏ ਹੋਏ ਆ। ਠੀਕ ਆ। ਚਲੋ ਕਣਕ ਦੇ ਟਾਂਗਰ ਨੂੰ ਤੁਸੀਂ ਅੱਗ ਲਾ ਲਈ ਵੀ ਤੁਹਾਡੀ ਮਜਬੂਰੀ ਸਮਝਦੇ ਹਾਂ, ਪਰ ਯਾਰ ਕਿਸਾਨ ਭਰਾਵੋ, ਇਹ ਤਾਂ ਬਚਾ ਲਓ।
ਇਹਨੂੰ ਤਾਂ ਆਪਾਂ ਬਚਾ ਹੀ ਸਕਦੇ ਹਾਂ। ਜੇ ਰੋਡ ਦੇ ਨਾਲ ਨਾਲ ਇੱਕ ਗੇੜਾ ਆਪਾਂ ਹਲਾਂ ਦਾ ਜਾਂ ਰੋਟਾਵੇਟਰ ਦਾ ਮਾਰ ਗਏ ਤਾਂ ਕੋਈ ਫਰਕ ਨਹੀਂ ਪੈਂਦਾ। ਜੋ ਅੱਗ ਆਪਣੇ ਖੇਤ ਤੱਕ ਹੀ ਸੀਮਿਤ ਰਹੂਗੀ ਅਤੇ ਅੱਗ ਅਗਾਂਹ ਨਹੀਂ ਆਉਂਦੀ, ਯਾਨੀ ਅੱਗ ਅੱਗੇ ਖੇਤ ਤੋਂ ਬਾਹਰ ਆ ਨਹੀਂ ਸਕਦੀ। ਮੇਰਾ ਵੀਡੀਓ ਬਣਾਉਣ ਦਾ ਮਕਸਦ ਇਹ ਆ, ਤੁਸੀਂ ਵੇਖੋਗੇ ਆਪਾਂ ਨੂੰ ਦਿਖਦਾ ਹੀ ਆ ਵੀ ਅੱਗ ਇੰਨੀ ਭਿਆਨਕ ਆ ਵੀ ਸੜਕ ਦੇ ਕਿਨਾਰੇ ਤਾਈਂ ਅੱਗ, ਸੜਕ ਅੱਗ ਲੱਗੀ ਹੋਈ ਦਿਖਦੀ ਹੋਣੀ ਤੁਹਾਨੂੰ, ਨਾਲ ਨਾਲ ਅੱਗ ਲੱਗੀ ਹੋਈ ਆ, ਸੜਕ ਦੇ ਕਿਨਾਰੇ ਤੱਕ ਅੱਗ ਲੱਗ ਜਾਂਦੀ ਹੈ। ਅਤੇ ਕਮਾਲ ਦੀ ਗੱਲ ਇਹ ਹੋਈ ਯਾਰ, ਉੱਤੋਂ ਦਰਖਤ ਹਰਿਆ ਸੀਗਾ ਅਤੇ ਥੱਲੋਂ ਦਰਖਤ ਨੂੰ ਅੱਗ ਲੱਗੀ ਹੋਈ ਸੀਗੀ।
ਬੀੜੀਆਂ ਪੀਂਦੇ ਫਿਰਦੇ ਉਹਦੇ ਕਾਰਨ
ਅੱਗ ਜਾਣੀ ਦਰਖਤ ਦੇ ਮੁੱਢ ਨੂੰ ਲੱਗੀ ਹੋਈ ਸੀਗੀ ਅਤੇ ਅੱਗ ਮੱਚੀ ਜਾਂਦੀ ਸੀ।
ਪੀਤੀ ਆ ਸਿਗਰਟ ਪੀ ਕੇ ਇੱਥੇ
ਜੋ ਦਰਖਤ ਆ ਉਹ ਅੱਗ ਦੀ ਭੇਟ ਚੜ੍ਹ ਗਿਆ ਸੀਗਾ।
ਨੇ ਇੱਥੇ
ਕੀ ਆਪਾਂ ਉਹਨੂੰ ਬੁਝਾ ਨਹੀਂ ਸਕਦੇ ਜਿਹਦੇ ਉਹ ਖੇਤ ਦੇ ਮੱਥੇ ਆ?
ਦੇ ਕਾਰਨ ਇੱਧਰਲੇ ਪਾਸੇ ਇਕੱਲਾ ਪਿਆ ਸੀਗਾ, ਵੱਢਿਆ ਹੀ ਪਿਆ
ਚਲੋ ਹੁਣ ਤੁਸੀਂ ਵੇਖੋਗੇ ਇੱਥੇ ਵੀ ਅੱਗ ਲੱਗੀ ਹੋਈ ਆ, ਵੀ ਉਹੀ ਆਲਾ ਕੋਈ ਬੀੜੀ ਸਿਗਰਟ ਪੀ ਕੇ ਸੱਟ ਗਿਆ, ਇੱਥੇ ਵੀ ਅੱਗ।
ਇੱਕ ਦੇ ਵੀ
ਸਿਗਰਟ ਪੀ ਕੇ ਸਿੱਟਣ ਦੇ ਨਾਲ ਨਾਲ ਇੱਥੇ ਵੀ ਪਰਾਲੀ ਪਈ ਸੀਗੀ, ਪਰਾਲੀ ਦੇ ਨਾਲ ਨਾਲ ਆਵੇ ਦਰਖਤ ਮੱਚਿਆ ਹੋਇਆ।
ਸਿਗਰਟ
ਇੱਕ ਟਾਹਲੀ ਸੀ, ਟਾਹਲੀ ਵੀ ਅੱਗ ਦੀ ਭੇਟ ਚੜ੍ਹੀ ਹੋਈ ਆ। ਪਰ ਆਪਾਂ ਅੱਜ ਖੁਸ਼ ਹੁੰਦੇ ਹਾਂ ਕੁਦਰਤ ਨਾਲ ਖਿਲਵਾੜ ਕਰਕੇ ਵੀ ਸਾਨੂੰ ਕੋਈ ਫਰਕ ਨਹੀਂ ਪੈਂਦਾ।
ਇਹਦੇ ਨਾਲ ਹੀ ਜੀਵਨ
ਫਰਕ ਮਿੱਤਰੋ ਬਹੁਤ ਪੈਂਦਾ। ਇਸੇ ਦਰਖਤ ਨੇ ਇੱਕ ਦਿਨ ਹਰ ਇਨਸਾਨ ਨੂੰ ਸਾੜਨਾ, ਹਰ ਇਨਸਾਨ ਇਸੇ ਦਰਖਤ ਦੀ ਲੱਕੜ ਦੇ ਵਿੱਚ ਮੱਚਣਾ, ਇਹ ਗੱਲ ਯਾਦ ਰੱਖਿਓ, ਕਿਉਂਕਿ ਕੁਦਰਤ ਆਪਦਾ ਆਪ ਇਨਸਾਫ ਕਰਦੀ ਆ।
ਆਵੇ।
ਉਹ ਦਿਨ ਦੂਰ ਨਹੀਂ ਜੋ ਸਿਆਣੇ ਕਹਿੰਦੇ ਨੇ ਹੱਥਾਂ ਨਾਲ ਗੰਢਾਂ ਦਿੱਤੀਆਂ ਹੋਈਆਂ ਅਤੇ ਮੂੰਹ ਨਾਲ ਖੋਲ੍ਹਣ ਵਾਲੀ ਗੱਲ ਬਣ ਜਾਂਦੀ ਹੈ। ਅਤੇ ਕੁਦਰਤ ਨਾਲ ਪਿਆਰ ਕਰੋ, ਕੁਦਰਤ ਦੇ ਵਿੱਚ ਹੀ ਰੱਬ ਵੱਸਦਾ, ਠੀਕ ਆ। ਪਹਿਲਾਂ ਇਹੀ ਧਰਤੀ ਮਾਂ ਹੁੰਦੀ ਆ, ਧਰਤੀ ਮਾਂ ਦੇ ਵਿੱਚ ਅਗਲਾ ਪਾਣੀ ਲਾਉਂਦਾ, ਬੀਜ ਬੀਜਦਾ, ਫਿਰ ਫਸਲ ਪਾਲਦਾ, ਕਿਉਂਕਿ ਪੁੱਤਾਂ ਵਾਂਗੂ ਫਸਲ ਪਾਲ ਕੇ ਫਿਰ ਕਿਤੇ ਜ਼ਿਮੀਂਦਾਰ ਕੋਲੇ ਪੈਸੇ ਆਉਂਦੇ ਆ। ਇੱਕ ਦਿਨ ਚਲੋ ਮਜਬੂਰੀ ਸਮਝਦੇ ਹਾਂ ਜ਼ਿਮੀਂਦਾਰ ਭਰਾਵਾਂ ਦੀ, ਪਰਾਲੀ ਦਾ ਇੰਤਜ਼ਾਮ ਹੋ ਗਿਆ, ਪਰ ਕਣਕ ਦਾ ਮਾੜਾ ਮੋਟਾ ਟਾਂਗਰ ਜੋ ਹੁੰਦਾ, ਇਹਨੂੰ ਅੱਗ ਲਾਉਣ ਦੇ ਨਾਲ ਨਾਲ ਅਤੇ ਬਹੁਤ ਸਾਰੇ ਨੁਕਸਾਨ ਹੋਰ ਵੀ ਹੋ ਜਾਂਦੇ ਆ। ਯਾਰ ਰੋਡ ਦੇ ਉੱਤੇ ਜਾਂਦਿਆਂ ਹੋਇਆਂ ਰੋਣਾ ਨਿਕਲਦਾ ਵੇਖ ਕੇ, ਓਏ ਚਾਰ ਚੁਫੇਰੇ ਲੋਕੋ ਹਟ ਜਾਓ, ਓਏ ਹਟ ਜਾਓ, ਰੱਬ ਦਾ ਵਾਸਤਾ ਤੁਹਾਨੂੰ, ਜੇ ਤੁਸੀਂ ਪਰਮਾਤਮਾ ਨੂੰ ਮੰਨਦੇ ਆ ਤਾਂ ਇਹ ਤਾਂ ਆਪਣੇ ਹੱਥ ਵੱਸ ਹੀ ਆ। ਸੋ ਧੰਨਵਾਦ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਮਾਂ ਨਵੀਂ ਸਵਿਫਟ ਗੱਡੀ ਆ,
CNG gas 'ਤੇ ਆ
ਵੀ ਜਿਹਨੂੰ ਅੱਗ ਪਈ ਆ। ਜਮਾਂ ਕਮਾਲ ਦੀ ਗੱਲ ਨਹੀਂ ਤਾਂ।
ਵੇਖੋ,
ਇੱਥੋਂ ਪਤਾ ਲੱਗਦਾ ਵੀ ਗੈਸ ਕਾਹਦਾ ਨਿਰਾ ਬੰਬ ਹੀ ਹੈ। ਜਮਾਂ ਨਵੀਂ ਗੱਡੀ ਨੂੰ ਅੱਗ ਪੈ ਗਈ।
ਸੋ ਆਪ ਜੀ ਨੇ ਵੇਖ ਹੀ ਲਿਆ ਵੀ ਕਿਵੇਂ ਇਹ ਸਵਿਫਟ ਕਾਰ ਨੂੰ ਅੱਗ ਲੱਗੀ ਆ। ਜਮਾਂ ਨਿਊ ਕਾਰ ਸੀ, ਭੈਣ ਭਰਾ ਬੈਠੇ ਸੀ ਇਸ ਗੱਡੀ ਦੇ ਵਿੱਚ। 5 ਕੁ ਦਿਨ ਹੋਇਆ ਗੱਡੀ ਨਵੀਂ ਆਈ ਇਹਨਾਂ ਨੂੰ, CNG gas 'ਤੇ ਸੀਗੀ ਅਤੇ ਇਹਦੀ ਕੋਈ ਸਮਝ ਨਹੀਂ ਆਈ ਵੀ ਇਹਨੂੰ ਅੱਗ ਕਿਸ ਤਰ੍ਹਾਂ ਪਈ ਹੈ। ਮੰਨ ਲਵੋ ਜੇ ਕਿਤੇ ਇਹ ਦੁਰਘਟਨਾ ਵਾਪਰਦੀ ਵੀ ਆ, ਚਲੋ ਇਹ ਤਾਂ ਦੋਨੇ ਭੈਣ ਭਰਾ ਬਚ ਹੀ ਗਏ ਆ ਨਾ, ਨਿਕਲ ਗਏ ਸੀ ਵਿੱਚੋਂ। ਇਹ ਗੱਡੀ ਦੀਆਂ ਬਾਰੀਆਂ ਖੁੱਲ੍ਹ ਗਈਆਂ ਸੀਗੀਆਂ ਨੇ ਤਕਰੀਬਨ। ਜਦੋਂ ਗੱਡੀ ਨੂੰ ਅੱਗ ਪੈਂਦੀ ਆ, ਗੱਡੀ ਲੌਕ ਹੋ ਜਾਂਦੀ ਆ ਅਤੇ ਵਿੱਚੋਂ ਨਿਕਲਿਆ ਨਹੀਂ ਜਾਂਦਾ, ਵਿੱਚੇ ਜਾਣੀ ਸੜ ਜਾਂਦੇ ਆ, ਵਿੱਚ ਮੱਚ ਜਾਂਦੇ ਆ। ਅਤੇ ਜਦੋਂ ਅਣਸੁਖਾਵੀਂ ਜਦੋਂ ਇਹ ਕੋਈ ਘਟਨਾ ਵਾਪਰਦੀ ਆ ਨਾ ਵੀ ਨਾਲ ਨਿਕਲਿਆ ਨਹੀਂ ਜਾਂਦਾ ਵਿੱਚੋਂ, ਅਤੇ ਜਿਹੜਾ ਆਪਣਾ ਦੋ ਸੀਟਾਂ ਮੇਨ ਹੁੰਦੀਆਂ ਬਹਿਣ ਵਾਲੀਆਂ ਮੂਹਰਲੀਆਂ ਮੇਨ, ਇੱਕ ਡਰਾਈਵਰ ਸੀਟ ਹੁੰਦੀ ਆ, ਇੱਕ ਕੰਡਕਟਰ ਸੀਟ ਹੁੰਦੀ ਆ, ਉਹਦੇ ਉੱਪਰ ਨਾ ਇੱਕ ਸਿਰ ਦੇ ਨਾਲ ਢੋਅ ਲੱਗਿਆ ਹੁੰਦਾ। ਮੰਨ ਲਵੋ ਜੇ ਕਦੇ ਵੀ ਗੱਡੀ ਨੂੰ ਅੱਗ ਲੱਗਦੀ ਆ ਤਾਂ ਤੁਸੀਂ ਉਹ ਢੋਅ ਨੂੰ, ਇੱਕ ਲੋਕ ਹੁੰਦਾ ਨਾਲ ਉਹਦੇ, ਉਹ ਢੋਅ ਨੂੰ ਬਾਹਰ ਕੱਢੋ। ਜੇ ਕਿਤੇ ਮੰਨ ਲਵੋ ਅੱਗ ਵੀ ਗੱਡੀ ਨੂੰ ਕਿਤੇ ਲੱਗਦੀ ਆ ਤਾਂ ਉਹ ਢੋਅ ਨੂੰ ਕੱਢ ਕੇ ਫਰੰਟ ਸ਼ੀਸ਼ੇ 'ਤੇ ਮਾਰੋ ਤਾਂ ਤੁਸੀਂ ਬਾਹਰ ਨਿਕਲ ਸਕਦੇ ਆ। ਜਾਣਕਾਰੀ ਨਾ ਹੋਣ ਦੇ ਕਾਰਨ ਕਈ ਵੀਰ ਵਿੱਚ ਹੀ ਵਿਚਾਰੇ ਸੜ ਮੱਚ ਜਾਂਦੇ ਆ, ਔਖਾ ਬਹੁਤ ਹੋ ਜਾਂਦਾ ਨਾ ਜਦੋਂ ਗੱਡੀ ਨੂੰ ਅੱਗ ਪੈ ਜਾਂਦੀ ਆ।
ਬਈਏ ਹੁਣੇ ਲੱਗੇ 10 ਕੁ ਮਿੰਟ। ਕਹਿੰਦੇ ਕਿੰਨੇ ਸਵਾਰੀਆਂ ਸੀ ਵਿੱਚ? ਪਤਾ ਨਹੀਂ ਯਾਰ ਇਹਨਾਂ।
ਬਾਕੀ ਭਰਾਵੋ ਜੇ ਮੰਨ ਲਵੋ ਜੇ ਤੁਸੀਂ ਗੱਡੀ ਚਲਾਉਣੀ ਵੀ ਆ ਨਾ, ਜੇ ਗੱਡੀ 'ਤੇ 10-12 ਲੱਖ ਰੁਪਇਆ ਦਾ ਲਾਉਂਦਾ ਨਵੀਂ 'ਤੇ ਨਾ, ਆਹ ਨਵੀਂ ਗੱਡੀ ਸੀ ਨਾ, ਅਤੇ ਇਹਨੂੰ ਪੈਟਰੋਲ 'ਤੇ ਚਲਾ ਲਓ।
ਵੇਖੋ ਜਮਾਂ ਨਵੇਂ।
ਕਾਹਦੇ ਵਾਸਤੇ ਮੈਂ ਰਿਸਕ ਲੈਂਦੇ ਆ? ਪੈਟਰੋਲ ਤੋਂ ਮਹਿੰਗਾ ਹੀ ਆਹ ਜਿਹੜਾ CNG gas ਆ, ਇਹ ਸਸਤੀ ਨਹੀਂ ਆਪਾਂ ਕਹਿ ਸਕਦੇ। ਅਤੇ ਨਾਲੇ ਵੇਖੋ ਮੇਨ ਗੱਲ ਆ, ਚਲੋ ਗੱਡੀ ਮੱਚ ਗਈ ਆ, ਸੜ ਗਈ ਆ, ਅਤੇ ਸਭ ਤੋਂ ਵਧੀਆ ਗੱਲ ਕੀ ਹੋਈ ਆ ਵੀ ਉਹ ਦੋਨੇ ਭੈਣ ਭਰਾ ਬਚ ਗਏ ਆ। ਜੇ ਗੱਡੀ ਤਾਕੀ ਨਾ ਖੁੱਲ੍ਹਦੀ ਸ਼ਾਇਦ ਯਾਰ ਉਹ ਵੇਲਾ ਵਾਪਸ ਨਹੀਂ ਹੁੰਦਾ। ਜੇ ਗੱਡੀ ਚਲਾਉਣੀ ਆ ਤਾਂ ਉਹਨੂੰ ਹਰ ਸਮੇਂ ਪੈਟਰੋਲ 'ਤੇ ਚਲਾਓ, ਆਪਣਾ ਸੁਚੇਤ ਹੋ ਕੇ ਚਲਾਓ, CNG gas ਦੀ ਵਰਤੋਂ ਘੱਟ ਕਰੋ। ਗਰਮੀ ਵੈਸੇ ਬਹੁਤ ਆ, ਇੱਕ AC ਚੱਲਦਾ ਹੁੰਦਾ ਅਤੇ ਹੋ ਸਕਦਾ ਵੀ ਇਹਦੇ ਇਲੈਕਟ੍ਰੋਨਿਕ ਜੋ ਵਾਇਰਿੰਗ ਹੁੰਦੀ ਹੈ ਨਾ, ਵਾਇਰਿੰਗ ਸ਼ਾਰਟ ਹੋਣ ਦੇ ਕਾਰਨ ਅੱਗ ਪਈ ਹੋਵੇ ਅਤੇ ਇਹਦਾ ਕਾਰਨ ਦਾ ਕੋਈ ਪਤਾ ਨਹੀਂ ਲੱਗ ਸਕਿਆ ਕਦੋਂ ਪਈ ਆ। ਅਤੇ ਪਰ ਆਮ ਗੱਡੀਆਂ ਨੂੰ ਨਾ ਗਰਮੀ ਦੇ ਵਿੱਚ ਤਕਰੀਬਨ ਅੱਗ ਪੈ ਹੀ ਜਾਂਦੀ ਆ, ਇੱਕ ਥਾਂ ਹੀ ਨਹੀਂ ਬਹੁਤ ਥਾਈਂ ਪਈ ਅੱਗ।
ਹਰ ਸਾਲ ਹੀ ਤਕਰੀਬਨ ਅੱਗ ਪੈਂਦੀ ਹੈ। ਪਿਛਲੇ ਸਾਲ ਵੀ ਸਾਡੇ ਫਰੀਦਕੋਟ ਅੱਗ ਲੱਗੀ ਸੀ, ਸਵਿਫਟ ਗੱਡੀ ਸੀਗੀ, ਉਹ ਵੀ ਗੈਸ 'ਤੇ ਸੀਗੀ ਅਤੇ ਮਾਸਟਰ ਸੀਗਾ ਮੇਜਰ ਜੈਬ ਸਕੂਲ ਦਾ, ਉਹ ਵਿਚਾਰਾ ਵਿੱਚ ਹੀ ਮੱਚ ਗਿਆ ਸੀਗਾ। ਗੱਡੀ ਦਾ ਵੀ ਕੁਛ ਨਹੀਂ ਰਿਹਾ ਅਤੇ ਉਸ ਮਾਸਟਰ ਦਾ ਵੀ ਕੁਛ ਨਹੀਂ ਰਿਹਾ। ਸੋ ਇਹੋ ਜਿਹਾ ਵੇਲਾ ਕਿਸੇ 'ਤੇ ਤਾਂ ਪਰਮਾਤਮਾ ਨਾ ਹੀ ਲਿਆਵੇ, ਤਾਂ ਇਹੀ ਪਰਮਾਤਮਾ ਮੂਹਰੇ ਅਰਦਾਸ ਕਰਦੇ ਹਾਂ। ਜੇ ਮੰਨ ਲਓ ਲੋੜ ਪੈਂਦੀ ਵੀ ਉਸ ਨੂੰ ਦੱਸ ਹੀ ਦਿੱਤਾ, ਉਹ ਸੀਟ ਦੇ ਮਗਰਲੇ ਪਾਸੇ ਇੱਕ ਹੈਂਬਰ ਹੁੰਦਾ, ਉਹ ਹੈਂਬਰ ਵੀ ਹੁੰਦਾ ਅਤੇ ਢੋਲ ਲਾਉਣ ਵਾਲਾ ਵੀ ਹੁੰਦਾ ਮਗਰਲੇ ਪਾਸੇ, ਉਹਨੂੰ ਵਰਤੋ ਤਾਂ ਜੋ ਗੱਡੀ 'ਚੋਂ ਸਵਾਰੀਆਂ ਬਾਹਰ ਨਿਕਲ ਸਕਣ। ਬਾਕੀ ਜੋ ਆਸੇ ਪਾਸੇ ਜੋ ਵੀਰ ਵਹਿੰਦੇ ਆ, ਮਦਦ ਕਰਿਆ ਕਰੋ ਯਾਰ। ਜਿਹੜੇ ਵਿੱਚ ਬੈਠੇ ਵਿਚਾਰੇ ਵਿੱਚ ਫਸੇ ਹੁੰਦੇ, ਉਹਨਾਂ ਨੂੰ ਬਾਹਰ ਕੱਢਣ ਦੀ ਕੋਸ਼ਿਸ਼ ਕਰਿਆ ਕਰੋ, ਜੋ ਜਾਨ ਵਿਚਾਰਿਆਂ ਦੀ ਬਚ ਸਕੇ।
ਬਈਏ।
ਸੋ ਧੰਨਵਾਦ ਜੀ ਵੀਡੀਓ ਵੇਖਣ ਲਈ।
ਹੁਣੇ ਲੱਗੀ 10 ਕੁ ਮਿੰਟ ਪਹਿਲਾਂ।
ਵਾਹਿਗੁਰੂ ਜੀ ਕਾ ਖਾਲਸਾ।
ਕਹਿੰਦੇ।